ਲਓ ਜੀ, ਟਰੈਕਟਰ ਦੀ ਬ੍ਰੇਕ ਲੱਗੀ ਆ, PTO ਪੁਸ਼ ਕਰ ਰਹੀ ਟਰੈਕਟਰ ਨੂੰ। ਲਓ ਜੀ, ਚੈੱਕ ਕਰੋ ਜੈਕ।
ਆ ਗਈ ਜੀ ਲਿਫਟ।
45 45 ਟਨ ਦੇ ਦੋ ਜੈਕ ਲੱਗ ਗਏ ਆ ਜੀ। ਚੈੱਕ ਕਰੋ ਜੈਕ ਦੀ ਪਾਵਰ।
ਰੋਕ ਦੇ ਇੱਥੇ।
ਲਓ ਜੀ, ਚੈੱਕ ਕਰੋ ਥੱਲਿਓਂ ਸਾਰਾ ਟਰਾਲੀ ਦਾ।
ਵੀਡੀਓ ਬਣ ਗਈ ਆ।
ਇਹ ਫਰੰਟ PTO ਆ ਗਈ, ਇਹ ਸੈਂਟਰ ਵਾਲੀ ਸ਼ਾਫਟ ਆ ਗਈ,
ਆ ਉਧਰ ਦੋ ਆ ਤੇ ਦੋ 20 ਇੰਚ ਆ ਗਿਆ ਹੁਣ।
ਆਹ ਪਿੱਛੇ ਜਿਹੜੀ ਸ਼ਾਫਟ ਜਾਂਦੀ ਹੈ ਹਿੱਸੇ ਨੂੰ। ਔਰ ਇਹਦੇ ਅੰਦਰ ਹੀ ਪਲੇਟ ਲਾਈ ਆ ਪ੍ਰੋਪਰ। ਆਹ ਦਾਮ ਟਰਾਲੀਆਂ ਵਾਲੇ ਉੱਦਾਂ ਹੀ ਛੱਡ ਦਿੰਦੇ ਚੈਨਲ ਨੂੰ, ਇਹਦੇ ਨਾਲ ਡਬਲ ਸਪੋਰਟ ਹੋ ਜਾਂਦੀ ਹੈ।
ਚਲੋ।
ਵਾਇਰਿੰਗ ਵਗੈਰਾ ਪ੍ਰੋਪਰ ਸਾਰੀ ਕੀਤੀ ਹੈ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome again. ਅੱਜ ਫੇਰ ਆਪਾਂ ਜੀ ਬਲਦੇਵ ਸਿੰਘ ਐਂਡ ਕੰਪਨੀ ਨੂਰਮਹਿਲ, ਤੇ ਫੋਨ ਨੰਬਰ ਹੈਗਾ 98723 ਤੇ 24632। ਨਵਾਂ ਟਰਾਲਾ ਤਿਆਰ ਕੀਤਾ ਆ ਤੇ ਪੁੱਛਦੇ ਮਨਜੀਤ ਭਾਜੀ ਨੂੰ। ਕਿੱਦਾਂ ਭਾਜੀ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ, ਕਿੱਦਾਂ ਜੀ?
ਹੋਰ ਸੁਣਾਓ ਕਿੱਦਾਂ, ਸਿਹਤਾਂ ਕਿੱਦਾਂ?
ਚੜ੍ਹਦੀ ਕਲਾ।
ਬਸ ਬਹੁਤ ਵਧੀਆ, ਕਿਰਪਾ ਦਾਤੇ ਦੀ ਜੀ।
ਨਵਾਂ ਟਰਾਲਾ ਫਿਰ
ਨਵਾਂ ਟਰਾਲਾ ਕੀਤਾ ਜੀ, 21 ਫੁੱਟਾ ਇਹ।
21 ਕਿੰਨੇ ਫਿਰ?
21 7.5।
7.5 PTO ਵਾਲਾ ਜੀ, ਆਪਾਂ PTO number 1 ਹੋਊਗਾ ਹੁਣ।
PTO ਵਾਲਾ, PTO ਵਾਲਾ, PTO PTO, ਬਸ ਨਾ ਹੀ PTO PTO ਲਾ ਦੇਣਾ।
ਮਹਾਰਾਜ ਦੀ ਕਿਰਪਾ ਨਾਲ। ਹਾਂਜੀ ਹਾਂਜੀ ਹਾਂਜੀ।
ਹਾਂ,
ਤੇ ਦੱਸੋ ਜੀ ਕੀ ਕੀ ਇਹ 'ਚ?
ਦੱਸਣਾ ਤਾਂ ਉਹ ਅੱਗੇ ਵਾਲੀਆਂ ਚੀਜ਼ਾਂ ਹੀ ਆ ਜੀ।
ਹਾਂਜੀ
ਜਿੱਦਾਂ ਡਾਲੇ ਦਾ ਡਿਜ਼ਾਈਨ ਤਾਂ ਤੁਹਾਨੂੰ ਪਤਾ ਹੀ ਆਪਾਂ ਜਿਹੜਾ ਬਣਾਉਂਦੇ ਆ।
ਜੀ ਜੀ
ਸਫਾਈ ਦਾ ਨਵੇਂ ਤਰ੍ਹਾਂ ਦੇ ਚੈਨਲ ਆ, ਇਹ ਡਾਈ ਦੇ ਬਣੇ ਹੋਏ ਆ।
ਹਾਂਜੀ ਜੀ
ਚਾਰੇ ਪਿੱਲਰ, ਪੈਨ ਬੁਸ਼ ਲੱਗੇ ਹੋਏ ਆ ਡਾਲਾ ਖੜਕਣ ਤੋਂ।
ਜੀ ਜੀ
LED ਲਾਈਟਾਂ ਲੱਗੀਆਂ ਆ।
ਹਾਂਜੀ।
ਮਿਲਟਰੀ ਕੁੰਡੇ ਲੱਗੇ ਨਾਲ, ਪਿੱਛੇ ਬੰਪਰ ਬੈਕ ਤੇ।
ਹਾਲੇ ਮੁੱਕਿਆ ਨਹੀਂ।
ਹਾਂ, ਉਹਨਾਂ ਨੇ ਆਪਣਾ ਲਿਖਾਇਆ ਹਾਲੇ ਮੁੱਕਿਆ ਨਹੀਂ।
ਹਾਂਜੀ
ਤੇ ਉੱਪਰ ਆ ਬੁੱਟਰ ਫਾਰਮ ਉਹਨਾਂ ਦਾ ਗੋਤ ਆ ਭਾਜੀ ਉਹਨਾਂ ਦਾ।
ਠੀਕ ਹੈ ਜੀ। ਹਾਂ ਜੀ, ਪੰਜਾਬ ਦੇ ਲੈਜੈਂਡ
ਤੇ ਇੱਧਰ ਆ। ਹਾਂਜੀ, ਇਹ ਫੋਟੋ ਬਹੁਤ ਸੋਹਣੀ ਫੋਟੋ ਲਵਾਈ ਆ।
ਇਹਨੂੰ ਕਹਿ ਸਕਦੇ ਹਾਂ ਖਿਡਾਰੀ ਕਲਮ, ਖਿਡਾਰੀ ਕਲਮ ਤੇ ਸਿਆਸਤ।
ਹਾਂ।
ਉਹ ਮੁੰਡਾ ਪਲੇਅਰ ਹੈ ਨੰਗਲ ਅੰਬੀਆਂ, ਸਿੱਧੂ ਮੂਸੇਵਾਲਾ, ਦੀਪ ਸਿੱਧੂ। ਉਹ ਪਲੇਅਰ ਸੀਗਾ, ਉਹ ਖਿਡਾਰੀ ਸੀ ਤੇ ਉਹ ਸੀ ਸਿਆਸਤਦਾਨ, ਨਾਲ ਐਕਟਰ ਵੀ ਸੀਗਾ ਮੁੰਡਾ।
ਹਾਂਜੀ ਹਾਂਜੀ, ਅੱਛਾ ਅੱਛਾ, ਹਾਂ ਠੀਕ ਹੈ।
ਠੀਕ ਹੈ ਜੀ।
ਡਾਲਾ ਸਾਈਡ ਤੇ ਖੁੱਲਦਾ ਹੋ ਗਿਆ ਉਹਦਾ।
ਅੱਛਾ, ਦੋਨੇ ਪਾਸੇ ਖੁੱਲਦਾ ਡਾਲਾ ਜੀ ਇਹ?
ਦੋਨੋਂ ਪਾਸੇ, ਥੱਲੇ ਨੂੰ ਤੇ ਸਾਈਡ ਨੂੰ ਖੁੱਲਦਾ।
ਇਹ ਥੱਲੇ ਨੂੰ ਤੇ ਸਾਈਡ ਨੂੰ, ਹਨਾ? ਆਹ ਲੱਗੇ ਸਾਈਡ ਦੇ ਹਿੰਜਸ ਹੋ ਗਏ।
ਹਾਂ, ਬੁਸ਼ ਆ ਗਿਆ ਤੇ ਇੱਥੋਂ ਖੁੱਲ ਕੇ ਇੱਧਰ ਨਾਲ ਲੱਗ ਜਾਂਦਾ।
ਹਾਂਜੀ, ਆਹ ਥੱਲੇ ਵਾਲੀਆਂ। ਹਾਂਜੀ, ਆਹ ਪਿੰਨਾਂ ਕੱਢ ਦੇਣੀਆਂ ਹੁੰਦੀਆਂ, ਹਨਾ?
ਹਾਂਜੀ, ਆਹ ਇੱਥੇ ਲੋਕ ਲੱਗ ਗਿਆ।
ਹਾਂਜੀ ਹਾਂਜੀ
ਉੱਪਰ ਨੂੰ ਚੱਕਣ ਨੂੰ ਇਦਾਂ ਖੋਲ ਕੇ ਆਪਾਂ ਲੋਕ ਚੱਕ ਕੇ ਇੱਥੋਂ ਮੁੜ ਕੇ ਇਹਨੂੰ ਲੋਕ ਕਰ ਦੇਣਾ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ
ਆਹ ਉੱਪਰਲੀ ਪੱਤੀ ਆ ਗਈ ਆਹ, ਤੇ ਆਹ ਸਾਈਡ ਤੇ ਜਿਹੜੀ ਆ ਤਾਂ ਨੂੰ ਉੱਪਰ ਨੂੰ।
ਜੀ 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 ਹਾਂਜੀ।
ਆਹ ਬੈਕ ਟੋਚਨ ਹੁੱਕ ਆ ਗਈ।
ਠੀਕ ਹੈ ਜੀ।
ਤੇ ਪੌਡਾ ਆ ਗਿਆ, ਨਾਲ ਵਾਟਰ ਟੈਂਕ ਆ ਗਿਆ।
ਵਾਹ ਜੀ ਵਾਹ, ਵਾਟਰ ਟੈਂਕਰ ਦਾ ਜੀ ਕਿਦਾਂ
ਵਾਟਰ ਟੈਂਕ।
ਇਹ ਬਹੁਤ ਜ਼ਰੂਰੀ ਹੁੰਦਾ ਭਾਜੀ, ਹੱਥ ਧੋਣ ਨਾਲ ਨਾ ਵਧੀਆ ਰਹਿੰਦਾ ਹੈ।
ਹਾਂਜੀ ਹਾਂਜੀ, ਦਿਖਾਓ। ਹਾਂਜੀ, ਆ ਬੈੱਡ ਸਾਰਾ CNC machine ਦਾ ਬਣਿਆ ਹੋਇਆ, ਡਬਲ ਐਂਗਲ।
ਤੇ ਹਾਂਜੀ
ਆ ਦੇਖੋ ਐਂਗਲ।
ਹਾਂਜੀ, ਇਹ ਆਪਾਂ ਅੱਗੇ ਵੀ ਹਰ ਵੀਡੀਓ ਦੱਸੀਦਾ ਵੀ ਇਹ ਜੂ ਕੱਟ ਕੋਈ ਨਹੀਂ ਬਣਾਉਂਦਾ ਹੈਗਾ, ਸਿਰਫ ਬਲਦੇਵ ਸਿੰਘ ਐਂਡ ਕੰਪਨੀ ਨੂਰਮਹਿਲ ਬਣਾਉਂਦੀ ਹੈ।
ਹਾਂ, ਇਹ ਆਪਾਂ ਹੀ ਬਣਾਉਂਦੇ ਆ।
ਪੰਜਾਬ ਮੇਰੇ ਕੋਈ ਵੀ ਨਹੀਂ ਬਣਾਉਂਦਾ, ਮੈਂ ਦੇਖਿਆ ਨਹੀਂ ਹਾਲੇ ਤੱਕ ਕਿਸੇ ਦੇ।
ਹਾਂ, ਨਾਲ ਹੀ ਜਿੰਕ ਬੋਲਟ ਆ ਤੇ ਪੇਂਟ ਦੀ ਕੁਆਲਿਟੀ ਤਾਂ ਤੁਹਾਨੂੰ ਪਤਾ ਹੀ ਆ ਜਿਹੜੀ ਹੈਗੀ ਆ।
ਹਾਂਜੀ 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 ਜੀ ਜੀ, BR pharma.
ਆ ਦੇਖੋ, ਬਿਲਕੁਲ ਹੱਥ ਮੁਲਾਇਮ, ਪੂਰਾ ਮੁਲਾਇਮ ਪੇਂਟ ਆ।
ਹਾਂਜੀ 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 ਹਾਂਜੀ, ਸ਼ਕਲ ਦੀਦੀ ਬਚਦੀ।
ਠੀਕ ਆ ਜੀ।
ਹਾਂਜੀ,
ਐਂਗਲ ਚੈਨਲ ਸੇਲ ਦਾ, ਪਾਈਪ ਰਵਿੰਦਰਾ ਦਾ, ਸ਼ੀਟ ਸਾਰੀ ਟਾਟਾ ਦੀ ਆ।
ਪਿੱਛੇ ਥੋੜ੍ਹਾ ਜਿਹਾ।
ਆ ਗਿਣਤੀਆਂ ਆ ਗਈਆਂ।
ਹਾਂਜੀ ਹਾਂਜੀ,
ਆ ਨਾਗ ਦਾ ਬੱਚਾ ਆ ਗਿਆ।
ਇਹ ਜ਼ਰੂਰੀ ਹੈ ਜੀ।
ਇਹ ਨਾਗ ਹੀ ਲੱਗਦਾ, ਨਾਗ ਦਾ ਬੱਚਾ ਨਹੀਂਗਾ, ਵੱਡਾ ਹੀ ਆ ਇਹ। ਹਾਂ, ਆ ਵੱਡਾ ਹੋ ਗਿਆ।
ਅੱਗੇ ਵੱਡਾ ਹੋ ਜਾਂਦਾ ਲੱਗਦਾ ਮੈਨੂੰ ਹੁਣ ਭਾਜੀ।
ਤੇ
ਆਹ ਅੱਛਾ, ਦੂਏ ਡਾਲੇ ਦਾ ਇਹ।
ਇਹ ਡਾਲਾ ਇੱਧਰ ਆ ਕੇ ਇੱਥੇ ਲੌਕ ਹੋ ਜਾਣਾ, ਇੱਥੇ ਲੌਕ ਹੋਣਾ ਨਾਲ, ਇਹਦੇ ਨਾਲ ਲੌਕ ਹੋਣਾ।
ਠੀਕ ਹੈ ਠੀਕ ਹੈ, ਲੋਕ ਹੋਣਾ। ਠੀਕ ਹੈ ਠੀਕ ਹੈ ਠੀਕ ਹੈ ਜੀ।
ਆ ਮੈਟ ਆ ਗਿਆ ਥੱਲੇ, ਥੱਲੇ ਉਹ ਕੈਂਚੀ ਆ ਗਈ।
ਰੋਡ ਮਿਲਾਤੀਆਂ, ਮੈਟ ਆ ਗਿਆ। ਹਾਂਜੀ,
ਦੇਖੋ, CNC cutting machine ਦੀ ਸਾਰੀ ਕੈਂਚੀ ਲੱਗੀ ਹੋਈ ਆ।
ਮਸ਼ੀਨ ਦੀ ਪ੍ਰੋਪਰ ਕੈਂਚੀ ਕਟਿੰਗ ਕੀਤੀ ਹੈ, ਨਾਲ ਟੈਂਕੀ ਪਾਣੀ ਵਾਲੀ।
ਠੀਕ ਆ ਜੀ। ਪਾਣੀ ਵਾਲੀ ਟੈਂਕੀ ਹੋ ਗਈ, ਉਹ ਤਾਂ ਚਲੋ ਦੱਸ ਹੀ ਦਿੱਤਾ।
ਹਾਂਜੀ ਜੀ ਜੀ
MRF ਦੇ ਟਾਇਰ ਆ ਗਿਆ
ਹਾਂਜੀ,
ਤੇ ਨਾਲ ਸਪਿਨਰ ਆ ਗਿਆ।
ਬੈਨਰ ਲਾਤੇ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤਾਂ ਜੀ, ਕਿਆ ਬਾਤ।
ਠੀਕ ਆ ਜੀ। ਆਹ ਬੇਲਚਾ ਆ ਗਿਆ, ਉਹ ਗਿਣਤੀ ਆ ਗਈ ਨਾਲ ਤੇ ਗਿਣਤੀ।
ਬੇਲਚਾ,
ਆਹ ਆਪਣਾ ਲੋਗੋ ਆ ਗਿਆ ਬਾਜ ਵਾਲਾ।
ਗਿਣਤੀ ਹੋ ਗਈ, BSC ਦਾ ਲੋਗੋ ਬਾਜ, ਤੇ LED ਲਾਈਟਾਂ ਇੱਧਰ ਲਾਤੀਆਂ ਸਾਈਡ ਤੇ।
ਹਾਂ, LED light ਸਾਰੀਆਂ LED ਆ।
ਹਾਂਜੀ
ਆਹ ਦੇਖੋ ਰਵਿੰਦਰਾ, ਮੋਹਰ ਲੱਗੀ ਆ, ਦਿਖਾ ਲਓ ਲਾਗੇ ਆ ਕੇ।
ਹਾਂਜੀ ਹਾਂਜੀ ਹਾਂਜੀ, ਰਵਿੰਦਰਾ।
ਆਹ ਲੱਗੀ ਮੋਹਰ,
ਤੇ ਆਹ ਲਾਤਾ CNC cutting machine ਦਾ ਬੂਟਰ ਫਾਰਮ, ਬੂਟਰ ਫਾਰਮ ਨਿਊ ਹੋਲੈਂਡ 6510।
ਮੋਟਰ ਫਾਰਮ ਉਹਨਾਂ ਦਾ ਗੋਤ ਆ ਗਿਆ ਜੀ।
ਠੀਕ ਹੈ ਜੀ।
ਆਹ ਲਓ, ਆਹ ਮੰਜਾ ਆ ਗਿਆ ਜੀ। ਠੀਕ ਆ,
ਮੰਜਾ ਆ ਗਿਆ ਜੀ, ਬਹਿ ਕੇ ਦਿਖਾ ਦਿਓ ਮੈਨੂੰ ਤੇ।
ਬਹਿਣਾ ਵੀ ਚਲੋ ਬਹਿ ਚੱਲਦੇ ਆ। ਆ ਜਾਓ, ਬਹਿ ਕੇ ਦੇਖ ਲੈਂਦੇ ਆ।
ਹਾਂ ਆ ਜਾਓ ਭਾਈ, ਤੁਸੀਂ ਬੈਠੋ, ਆਓ ਜੀ, ਆ ਜਾਓ
ਆ ਜਾਓ, ਆ ਜਾਓ ਨਾਲ ਭਾਜੀ,
ਆ ਜਾਓ ਆ ਜਾਓ।
ਆ ਜਾਓ ਬੈਠੋ। ਬਾਕੀ ਹੁਣੇ ਪੁੱਛ ਲਓ ਭਾਜੀ ਉਹਨਾਂ ਨੂੰ ਕਿੱਦਾਂ ਲੱਗੀ ਟਰਾਲੀ।
ਹੁਣੇ ਪੁੱਛ ਲਾਂ ਭਾਜੀ। ਹਾਂਜੀ, ਕਿੱਦਾਂ? ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਹਾਂਜੀ, ਬਹੁਤ।
ਪਹਿਲਾਂ ਆਪਣਾ ਪਿੰਡ ਦੱਸੋ ਜੀ ਕਿਹੜਾ।
ਪਹਿਲਾਂ ਤਾਂ ਵਧਾਈਆਂ ਭਾਜੀ ਉਹਨਾਂ ਨੂੰ।
ਪਿੰਡ ਚੌਂਤਰਾ ਜੀ,
ਵਧਾਈਆਂ ਦਿੰਦੇ ਆ, ਵਧਾਈਆਂ ਬਾਅਦ ਦਿੰਦੇ, ਮੈਂ ਕਿਹਾ ਪਹਿਲਾਂ
ਅੱਛਾ,
ਪਿੰਡ ਚੌਂਤਰਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ।
ਗੱਲ ਕਰ ਲਈਏ। ਹਾਂਜੀ ਹਾਂਜੀ, ਜ਼ਿਲ੍ਹਾ ਮੁਕਤਸਰ ਸਾਹਿਬ।
ਮੁਕਤਸਰ ਸਾਹਿਬ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਕਿੱਦਾਂ ਲੱਗਾ ਕੰਮ ਕਰ ਇਹਨਾਂ ਦਾ ਜੀ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਠਾਕ ਲੱਗਾ?
ਹਾਂਜੀ ਹਾਂਜੀ, ਬਹੁਤ।
ਟਾਈਮ ਨਾਲ ਦੇ ਦਿੰਦੇ ਆ ਜਾਂ ਲੇਟ ਲੂਟ ਤਾਂ ਨਹੀਂ ਕੀਤਾ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਪੂਰੇ, ਨਹੀਂ ਨਹੀਂ, ਪੂਰੇ ਟਾਈਮ 'ਤੇ ਮਿਲ ਹੀ ਗਈ ਹੈ ਜੀ।
ਦੱਸ ਦਿਓ ਆਪਾਂ।
ਇੱਕ ਦੋ ਦਿਨ ਇੱਕ ਦੋ ਦਿਨ ਇੱਧਰ ਉੱਧਰ ਹੋ ਜਾਂਦਾ, ਉਹਦਾ ਕੋਈ ਗੱਲ ਨਹੀਂ, ਪਰ ਟਾਈਮ 'ਤੇ ਮਿਲ ਗਈ ਟਰਾਲੀ।
ਚਲੋ ਥੋੜ੍ਹਾ ਬਹੁਤਾ ਹੋ ਜਾਂਦਾ ਆ। ਹਾਂਜੀ ਹਾਂਜੀ, ਪਰ ਜੋ ਜਿੰਨਾ ਕੁ ਲੇਟ ਕਰਦੇ ਉਹਨਾਂ ਕੁ ਫਿਰ ਕੰਮ ਦੇ ਵੀ ਵੱਟ ਕੱਢ ਦਿੰਦੇ ਆ।
ਹਾਂਜੀ ਹਾਂਜੀ, ਕੰਮ ਬਹੁਤ ਵਧੀਆ ਹੋਇਆ।
ਨਾਲੇ ਭਾਜੀ ਵਧੀਆ ਕੰਮ ਕਰਨ ਨੂੰ ਟਾਈਮ ਤਾਂ ਲੱਗਦਾ ਹੀ ਆ।
ਹਾਂਜੀ ਹਾਂਜੀ ਹਾਂਜੀ,
ਹਾਂਜੀ,
ਚਲੋ ਠੀਕ ਹੈ, ਤੁਸੀਂ ਖੁਸ਼ ਆ ਜੀ?
ਪੂਰੇ ਜੀ, ਤੁਹਾਨੂੰ ਵੀ ਬਹੁਤ ਬਹੁਤ ਜੀ।
ਤੁਹਾਨੂੰ ਬਹੁਤ ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ। ਠੀਕ ਹੈ ਜੀ, ਠੀਕ ਹੈ ਭਾਜੀ। ਆਹ ਮੰਜਾ ਆ ਗਿਆ ਜੀ।
ਇਹ ਮੰਜਾ ਆ ਗਿਆ ਜੀ। ਦੇਖ ਲਓ, ਤਿੰਨ ਜਣੇ ਬੈਠੇ ਸੀਗੇ।
ਹਾਂਜੀ
ਤੇ ਆਹ 911 ਦਾ ਲਵਾਇਆ ਲੋਗੋ, ਉੱਪਰ ਹੋਲੈਂਡ ਦਾ ਲੋਗੋ ਆ ਗਿਆ।
ਜੀ, ਠੀਕ ਹੈ ਜੀ।
ਆਹ ਨਾਲ ਦੇ ਦਿੱਤੀ ਆ ਗੰਨ, ਰਾਖੀ ਵਾਸਤੇ ਗੰਨ।
ਰਾਖੀ ਵਾਸਤੇ ਹੈ, ਸੈਲਫ ਡਿਫੈਂਸ। ਕਹਿੰਦਾ ਦਿੱਤੀਆਂ ਬਹੁਤ ਹੈ, ਦੋ ਤਿੰਨ ਦਿੱਤੀਆਂ ਇਕੱਠੇ।
ਇਹ ਪੰਜ ਗੰਨਾਂ ਲਵਾਈਆਂ ਜੀ।
ਵਾਹ ਜੀ ਵਾਹ, ਗੰਨਾ ਤਾਂ ਬਾਈ ਜ਼ਿਆਦਾ ਸ਼ੌਕੀਨ ਹੈ।
ਆਹ ਵੀ ਗੰਨ ਆ ਗਈ ਇੱਧਰ।
ਠੀਕ ਹੈ ਜੀ।
ਆ ਜਾਓ ਇੱਧਰ ਫਰੰਟ ਤੇ, ਉੱਧਰ ਦੀ ਆਉਣਾ ਮੈਂ ਮੁੜ ਕੇ, ਉੱਧਰ ਦੀ ਆ ਰਿਹਾ ਮੈਂ ਪੌੜੀ ਦਾ।
ਪੌੜੀ ਵੀ ਲਾਤੀ ਹੈ, ਪੌੜੀ ਵੀ ਲਾਤਾ ਇੱਧਰ ਪੌੜੀ। ਆ ਜਾਓ ਆ ਜਾਓ।
ਆਹ ਪੌੜੀ ਦਿਖਾ ਲਓ ਇੱਕ ਮਿੰਟ, ਆਹ ਪੌੜੀ ਦੇਖੋ, ਇਹ ਵਧੀਆ ਪੌੜੀ ਲਾਤੀ ਹੈ ਜੀ।
ਹਾਂਜੀ, ਇਹ ਪੌੜੀ ਪਹਿਲੀ ਵਾਰ ਦੇਖੀ ਬਣੀ ਇਹ।
ਨਾ ਮੈਂ ਕਿਹਾ ਜਿੱਦਾਂ ਮਰਜ਼ੀ ਮਾਰੋ ਝਾਤੀ ਵਿੱਚ, ਇਹ ਭਾਜੀ ਹੁਣ ਨਵੀਂ ਚੀਜ਼ ਲਾ ਕੇ ਦਿੱਤੀ ਹੈ।
ਅੱਗੇ ਪਲਾਈ ਦਾ ਇੱਦਾਂ। ਹਾਂਜੀ, ਅੱਗੇ ਆਪਾਂ ਲਾਉਣੀ ਤਾਂ ਦੋ ਪੀਸਾਂ ਦੀ ਹੁੰਦੀ ਨਾ ਇਹ।
ਇੱਕ ਪੌੜੀ ਦਾ ਤੁਹਾਨੂੰ ਹੋਰ ਮਾਡਲ 2 ਦਿਨਾਂ ਤੇ ਦਿਖਾ ਲਾਂਗੇ, ਦੇਖਿਓ ਨਕਲਾਂ ਹੁੰਦੀਆਂ ਉਹ ਪੌੜੀ ਦੀਆਂ।
ਠੀਕ ਹੈ ਜੀ। ਅੱਛਾ ਜੀ, ਚਲੋ ਜਿਹਦੇ ਬਾਅਦ ਰਹੋ।
ਹਾਂ, ਆਹ ਆ ਗਿਆ ਜੀ ਬਲਦੇਵ ਸਿੰਘ ਐਂਡ ਕੰਪਨੀ, ਆਪਣਾ ਮਾਰਕਾ ਪੂਰਾ CNC cutting ਦਾ।
ਜੀ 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 ਜੀ।
ਠੀਕ ਹੈ ਜੀ। ਆਹ PTO, ਇਹ PTO ਵਾਲੀ ਟਰਾਲੀ ਆ, PTO ਵਾਲੀ ਆ, PTO shaft ਆ ਗਈ।
ਹਾਂਜੀ, PTO trolley. ਹਾਂਜੀ, ਅੱਛਾ ਜੀ। ਨਾਲ ਜੈਕ ਵੀ ਲੱਗਦਾ ਮੈਨੂੰ ਜੀ।
ਹਾਂਜੀ, ਇਹ ਹਾਈਡ੍ਰੋਲਕ PTO ਵਾਲੀ।
ਜੈਕ, ਠੀਕ ਹੈ ਜੀ।
ਹਾਂਜੀ, ਆਹ ਫਰੰਟ 'ਤੇ ਉਹ ਲਵਾਈਆਂ ਭਾਜੀ ਉਹਨਾਂ ਨੇ ਬਜ਼ੁਰਗਾਂ ਦੀਆਂ ਫੋਟੋ, ਇੱਧਰ ਵੀ ਅਤੇ ਉੱਧਰ ਵੀ।
ਬਜ਼ੁਰਗਾਂ ਦੀਆਂ ਫੋਟੋਆਂ, ਠੀਕ ਹੈ ਜੀ। ਉਹਦੇ ਕੋਈ ਉੱਧਰ ਦਿਖਾ ਦਿੰਦੇ ਆ ਕੇ।
ਠੀਕ ਹੈ ਜੀ।
ਅਤੇ ਇੱਧਰ ਆਵਾਂ ਦੂਜੇ ਪਾਸੇ ਦੀ।
ਆਹ ਆ ਗਿਆ ਗੇਅਰ ਇਹਦਾ, PTO ਦਾ ਗੇਅਰ ਆ ਗਿਆ।
ਅੱਛਾ ਜੀ, ਠੀਕ ਹੈ ਜੀ। ਲੱਗਿਆ।
ਥੋੜ੍ਹਾ ਟਾਈਟ ਆ, ਉਹ ਰੰਗ ਰੁੰਗ ਲੱਗਾ, ਬਹੁਤ ਰੈਲਾ ਹੋਊਗਾ।
ਹਾਂਜੀ ਹਾਂਜੀ, ਇੱਥੇ ਲੋਕ ਹੋ ਗਿਆ ਹੈ ਨਾ।
ਠੀਕ ਹੈ ਜੀ। ਆਹ ਦੇਖੋ ਪੇਂਟ ਦੇ ਵਿੱਚ ਦੀ ਸ਼ਕਲ ਦੀਦੀ ਆ ਕਿ ਨਹੀਂ, ਪੇਂਟ ਦਿਖਾ ਲਓ ਮਾੜਾ ਜਿਹਾ।
ਬਿਲਕੁਲ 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 ਬਿਲਕੁਲ। ਬਹੁਤ ਵਧੀਆ। ਉੱਧਰ ਜਾਈਏ ਜੀ।
ਆ ਜਾਓ ਇੱਧਰ ਦੀ ਆ ਜਾਓ। ਇਹ ਫਰੰਟ ਟੋਚਨ ਹੁੱਕ ਆ ਗਈ,
ਹਾਂਜੀ।
ਆਹ ਫਰੰਟ ਟੋਚਨ ਹੁੱਕ ਆ ਗਈ, ਆਹ ਰੀਲ ਆ ਗਈ ਨਾਲ।
ਹੂੰ ਹੂੰ ਠੀਕ ਲੱਗ, ਠੀਕ ਹੈ ਜੀ।
ਠੀਕ ਹੈ ਜੀ। ਆਹ ਤਾਂ ਜਾਲੀ ਦਾ ਡਿਜ਼ਾਈਨ ਮੂਹਰੇ ਵਿੱਢੀ ਦਾ ਆ ਗਿਆ।
ਲਓ ਦੇਖ ਲਓ ਪੂਰਾ ਜੀ ਡਿਜ਼ਾਈਨ।
ਠੀਕ ਹੈ ਜੀ।
ਹਾਂਜੀ,
ਅਤੇ ਆ ਗਿਆ ਡਰਿੰਕ ਬਾਕਸ,
ਛਿੱਲ ਦੀ ਲਾਤਾ ਡਰਿੰਕ ਨੂੰ, ਠੀਕ ਹੈ ਜੀ।
ਡਰਿੰਕ ਬਾਕਸ ਲੱਗ ਗਿਆ ਜੀ।
ਵਾਹ ਜੀ ਵਾਹ, ਵਾਹ ਜੀ ਵਾਹ ਜੀ।
ਠੀਕ ਹੈ ਜੀ। ਬਾਕੀ ਤਾਂ ਉਹ ਚੀਜ਼ ਆ, PTO box ਆ ਗਿਆ, PTO ਕੱਢ ਕੇ ਇਹਦੇ ਵਿੱਚ ਆਪਾਂ ਰੱਖ ਸਕਦੇ ਹਾਂ, ਰੱਖ ਸਕਦੇ ਕਿ ਰੱਖਾਂਗੇ ਇਹਦੇ ਵਿੱਚ।
ਹਾਂਜੀ, PTO box ਆ ਗਿਆ। ਜੀ ਜੀ, ਰੱਖਾਂਗੇ, ਰੱਖ ਦੇਣੀ ਹੈ, ਕੋਈ ਨਹੀਂ।
ਹਾਂ, ਅਤੇ ਬਾਕੀ ਤਾਂ ਚਲ
ਅੱਛਾ ਜੀ, ਇੱਕ ਮਿੰਟ ਜੀ, ਇੱਕ ਮਿੰਟ। ਲੇਟ ਸਰਦਾਰ ਜੰਗੀਰ ਸਿੰਘ ਬੁੱਟਰ, ਇਹ ਆਪਣੇ ਕੌਣ ਸੀ ਜੀ?
ਮੇਰੇ ਪੜਦਾਦਾ ਜੀ ਆ, ਉਹ ਦਾਦਾ ਜੀ।
ਇਹ ਪੜਦਾਦਾ ਜੀ। ਉਧਰ ਕੌਣ ਹੈ ਜੀ? ਉਹ ਦਾਦਾ ਜੀ। ਉਧਰ ਭਾਜੀ ਹੁਣਾਂ ਦੇ ਦਾਦਾ ਜੀ ਆ ਅਤੇ ਇੱਧਰ ਪੜਦਾਦਾ ਜੀ ਆ। ਬਹੁਤ ਚੰਗੀ ਗੱਲ ਆ ਜਿਹੜਾ ਬਜ਼ੁਰਗਾਂ ਨੂੰ ਯਾਦ ਰੱਖਿਆ ਆ। ਅੱਜ ਕੱਲ੍ਹ ਦੇ ਪੀੜ੍ਹੀ ਨੂੰ ਤਾਂ ਨਾਂ ਹੀ ਨਹੀਂ ਪਤਾ ਆਪਣੇ ਡੈਡੀ ਤੋਂ ਬਾਅਦ।
ਹਾਂਜੀ ਹਾਂਜੀ, ਇਹ ਇਹਨਾਂ ਦੀ ਐਡੀ ਕੁ ਜ਼ਿਆਦਾ ਕਮਾਈ ਸੀ ਨਾ ਜੀ, 7 ਕਿੱਲਿਆਂ ਤੋਂ 100 ਕਿੱਲਾ ਪੈਲੀ ਬਣਾਈ ਆ ਜੀ ਇਹਨਾਂ ਨੇ।
ਹਾਂਜੀ, ਜਾਣੀ ਇਹਨਾਂ ਨੇ 7 ਕਿੱਲਿਆਂ ਤੋਂ।
7 ਕਿੱਲਿਆਂ ਤੋਂ 100 ਕਿੱਲਾ ਪੈਲੀ ਜੀ
ਵਾਹ ਜੀ ਵਾਹ, ਵਾਹ ਜੀ ਵਾਹ।
ਮੈਂ ਨਾ ਰਖਾਉਂਦਾ, ਮੈਂ
ਸਾਡੇ ਪੜਦਾਦਾ ਜੰਗੀਰ ਸਿੰਘ ਜੀ ਨੇ।
ਜਗੀਰ ਸਿੰਘ ਨੇ। ਅੱਛਾ,
ਨਾਲੇ ਐ ਜਮਾਂ ਉਹ ਜੀ ਪੈਲੀ ਚੋਂ ਟਿੱਬਿਆਂ ਵਾਲੀ ਪੈਲੀ ਸੀ ਪਿੰਡ ਦੀ ਜੀ,
ਨਾ ਰਖਾਉਂਦਾ।
ਠੀਕ ਹੈ ਜੀ।
ਜਮਾਂ ਟਿੱਬਿਆਂ ਵਾਲੀ ਪੈਲੀ ਤੋਂ ਇੰਨੀ ਤਰੱਕੀ ਕੀਤੀ ਹੈ ਜੀ, ਇੰਨੀ ਮਿਹਨਤ ਕੀਤੀ ਹੈ।
ਅੱਛਾ ਜੀ, ਇੰਨੀ ਮਿਹਨਤ ਕੀਤੀ ਆ।
ਹਾਂਜੀ ਹਾਂਜੀ
ਨਹੀਂ, ਬਿਲਕੁਲ ਸਹੀ ਆ, ਬਜ਼ੁਰਗਾਂ ਨੇ ਬਹੁਤ ਮਿਹਨਤਾਂ ਕੀਤੀਆਂ ਜੀ।
ਹਾਂਜੀ ਹਾਂਜੀ ਹਾਂਜੀ
ਤੁਸੀਂ ਵੀ ਤਕੜੇ ਹੋ ਕਰੋਗਾ, ਠੀਕ ਹੈ ਜੀ, ਨਾਂ ਰੋਸ਼ਨ ਕਰੋ ਉਹਨਾਂ ਦਾ, ਬਹੁਤ ਵਧੀਆ ਗੱਲ ਆ। ਬਜ਼ੁਰਗਾਂ ਦਾ ਨਾਂ ਯਾਦ ਰੱਖਣਾ ਚਾਹੀਦਾ, ਕਿਉਂ ਜੀ?
ਜ਼ਰੂਰ ਜ਼ਰੂਰ ਜੀ।
ਹਾਂਜੀ
ਬਾਕੀ ਆ ਗਿਆ ਜੀ, ਆ ਪੇਂਟ ਤਾਂ ਚਲੋ ਦੀਦਾ ਹੀ ਆ ਹੁਣ।
ਹਾਂਜੀ ਹਾਂਜੀ।
ਹਾਂ,
ਆਹ ਹੁੱਕਾਂ ਦੀ ਕੁਆਲਿਟੀ ਦੇਖੋ, ਇੱਧਰ ਪੇਂਟ ਦੀ ਕੁਆਲਿਟੀ ਦੇਖੋ।
ਪੇਂਟ ਬਹੁਤ ਵਧੀਆ ਜੀ। ਆ ਦੇਖੋ ਵਿੱਚ ਦੀ ਬੰਦਾ ਦਿਸ ਰਿਹਾ।
ਹਾਂਜੀ
ਅਤੇ ਬਾਕੀ ਆਹ ਸਪਿਨਰ ਆ ਗਿਆ ਇੱਧਰ ਵੀ,
ਜੀ ਜੀ। ਇੱਧਰ ਕੈਂਚੀ ਦੇਖੋ ਪ੍ਰੋਪਰ ਦੀ ਥੱਲੇ ਦੀ।
ਆਹ ਥੱਲੇ ਜੈਕ ਆ ਗਿਆ ਸਾਰਾ,
ਆ ਜੈਕ ਲੱਗਾ ਥੱਲੇ। ਹਾਂਜੀ
ਉਹ ਸਾਰਾ ਥੱਲੇ ਵਾਲਾ ਵਿਊ ਆ ਗਿਆ ਜੀ।
ਜੀ
ਆਹ ਸਪਿਨਰ ਆ ਗਿਆ।
ਜੀ। ਇੱਧਰ ਜੀਪ ਨਾਲ ਦੇਤੀ ਇਹਨੂੰ ਫਿਰ
ਜੀਪ ਦੇ ਦਿੱਤੀ ਥਾਰ ਜੀ,
ਇੱਕ ਦੋ ਦਿੱਤੀਆਂ।
ਇੱਕੋ ਹੀ ਦਿੱਤੀ ਆ, ਕਹਿੰਦੇ ਬਾਹਲੀਆਂ ਗੱਡੀਆਂ ਖੜ੍ਹੀਆਂ ਨਹੀਂ ਕਰਨੀਆਂ ਅਸੀਂ,
ਆਹੋ, ਠੀਕ ਹੈ।
ਟਰੈਕਟਰਾਂ ਦਾ ਜ਼ਿਆਦਾ ਸ਼ੌਂਕ ਹੈ ਕਹਿੰਦੇ।
ਨਹੀਂ, ਵਧੀਆ ਵਧੀਆ।
ਹਾਂਜੀ, ਲਓ ਜੀ, ਆ ਪੂਰਾ ਘੇਰਾ ਕੱਢ ਕੇ ਆ ਗਏ ਆਪਾਂ ਬੈਕ ਸਾਈਡ ਤੇ ਫਿਰ।
ਹਾਂਜੀ ਹਾਂਜੀ।
ਆ ਲਓ।
ਚਲੋ ਠੀਕ ਹੈ ਭਾਜੀ।
ਓਕੇ ਜੀ, ਬਾਕੀ ਦੱਸਿਓ ਵੀਡੀਓ 'ਚ, ਕਮੈਂਟ ਕਰਿਓ ਤੇ ਕਿੱਦਾਂ ਦੀ ਵੀਡੀਓ ਲੱਗੀ ਆ ਤੇ ਕੰਮ ਕਿੱਦਾਂ ਦਾ ਸਫਾਈਦਾਰ।
ਹਾਂਜੀ। ਇਹ ਕਿੱਦਾਂ ਦੀ ਲੱਗੀ ਵੀਡੀਓ ਤੁਹਾਨੂੰ? ਹਾਂਜੀ, ਇਹ ਕਿੱਦਾਂ ਦਾ ਕੰਮ ਕਾਰ ਲੱਗਾ ਆ, ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਓਕੇ, thanks for watching.
ਚਲੋ ਓਕੇ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।